ਸਤਿ ਸ਼੍ਰੀ ਅਕਾਲ ਜੀ, ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਤੁਹਾਨੂੰ ਇੱਕ ਅਹ, ਕਿਸਾਨ ਨਾਲ ਮਿਲਾਉਣ ਜਾ ਰਹੇ ਹਾਂ। ਬਹੁਤ ਮਿਹਨਤ ਕੀਤੀ ਇਸ ਬੰਦੇ ਨੇ, ਅਹ, ਬੜੇ ਗਰਾਊਂਡ ਲੈਵਲ ਤੋਂ ਉੱਠਿਆ ਤੇ ਇਹਨਾਂ ਦੇ ਫਾਦਰ ਸਾਹਿਬ ਦੀ ਨਾ ਇੱਕ ਬਹੁਤ ਵਧੀਆ ਚੀਜ਼ ਬਣਾਈ ਹੋਈ ਹੈ। ਉਹਨਾਂ ਦਾ ਬਹੁਤ ਅਹ, ਵੱਡਾ ਸੁਪਨਾ ਸੀਗਾ ਕਿ ਇੱਕ free energy ਜਿਹੜੀ genrator ਬਣਾਈ ਜਾਵੇ ਤੇ ਪਿਛਲੇ kisan andolan ਦੇ ਵਿੱਚ ਉਹਨਾਂ ਨੇ ਬਹੁਤ ਮਿਹਨਤ ਕੀਤੀ ਤੇ ਦਿੱਲੀ ਅ, ਸਾਲ ਉੱਥੇ ਜਿੰਨਾ ਚਿਰ ਵੀ ਜਾਂਦੇ ਰਹੇ ਆ, ਉਨ ਉਹਨੇ ਵਾਰੀ ਉਹਨਾਂ ਨੇ ਆਪਦਾ ਯੋਗਦਾਨ ਪਾਇਆ ਤੇ ਅਨਫੋਰਚੂਨੇਟਲੀ ਪਿਛਲੇ ਸਾਲ ਉਹਨਾਂ ਦੀ ਡੈਥ ਹੋ ਗਈ। ਤੇ ਉਹਨਾਂ ਦਾ ਇੱਕ ਸੁਪਨਾ ਸੀ ਜੋ ਉਹਨਾਂ ਦੇ ਬੇਟੇ ਨੇ ਸੋਚਿਆ ਕਿ ਮੈਂ ਪੂਰਾ ਕਰੂੰਗਾ। ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋਵੋਗੇ, ਆ ਫਲਾਈ ਵੀਲ ਲੱਗੇ ਹੋਏ ਆ ਤੇ ਰੈਡੀ ਟੂ ਯੂਜ਼ ਹੀ ਸੀਗਾ, ਬਸ ਥੋੜਾ ਜਿਹਾ ਕਸਰ ਰਹਿ ਗਈ ਕਿ ਉਹਦੇ ਵਿੱਚ ਥੋੜੀਆਂ ਜਿਹੀਆਂ ਤਬਦੀਲੀਆਂ ਕਰਨੀਆਂ, ਪੁਲੀਆਂ ਥੋੜੀਆਂ ਚੇਂਜ ਕਰਨ ਵਾਲੀਆਂ ਆ। ਤੁਸੀਂ ਦੇਖ ਸਕਦੇ ਹੋ, ਮਾੜਾ ਜਿਹਾ ਮੈਂ ਕਹੂੰਗਾ ਵੀਰ ਨੂੰ ਜ਼ੂਮ ਕਰਕੇ ਮਾੜਾ ਜਿਹਾ ਦਿਖਾ ਦੇਵੇ ਕਿ ਉਹਨਾਂ ਨੇ ਬਣਾਇਆ ਹੋਇਆ ਸੀਗਾ।
ਆ genrator ਆ ਜੀ।
ਇਹ genrator ਹੈ, ਇਹ ਫਲਾਈ ਵੀਲ ਹੈ। ਇੱਕ ਸ- ਆਮ ਜੇ ਘਰ ਦਾ, ਸਧਾਰਨ ਜੇ ਪਰਿਵਾਰ ਦਾ, ਜਿਨ੍ਹਾਂ ਦੀ ਉਮਰ ਅ, ਤੁਸੀਂ ਕਹਿ ਸਕਦੇ ਹੋ ਕੋਈ ਸੱਠ ਦੇ ਕਰੀਬ ਹੋਊਗੀ ਤੇ ਦਿਮਾਗ ਮੈਂ ਕਹਿੰਦਾ ਵੀ ਤੁਸੀਂ ਸੋਚ ਨਹੀਂ ਸਕਦੇ ਜਿਹੜਾ ਉਹਨਾਂ ਦਾ ਦਿਮਾਗ ਸੀਗਾ, ਜਿੱਥੋਂ ਤੱਕ ਉਹ ਸੋਚ ਲੈਂਦੇ ਸੀਗੇ ਉੱਥੋਂ ਤੱਕ ਆਪਾਂ ਸੋਚ ਨਹੀਂ ਸਕਦੇਗੇ। ਯੰਗ ਜਨਰੇਸ਼ਨ ਕਦੇ ਉੱਥੋਂ ਤੱਕ ਸੋਚ ਨਹੀਂ ਸਕਦੀ ਜੋ ਉਹਨਾਂ ਦਾ ਅ, ਦਿਮਾਗ ਕਿਵੇਂ ਕੰਮ ਕਰਦਾ ਸੀਗਾ। ਤੇ ਹੁਣ ਉਹਨਾਂ ਦੇ ਮੈਂ ਤੁਹਾਡੇ ਉਹਨਾਂ ਦੇ ਸਪੁੱਤਰ ਨਾਲ ਤੁਹਾਨੂੰ ਮਿਲਾਉਣਾ ਚਾਹੂੰਗਾ। ਆ ਜਾ Jimmy. ਇਹ ਉਹਨਾਂ ਦਾ ਸਪੁੱਤਰ ਆ ਜੋ ਹੁਣ ਆਪਦੇ ਜੋ ਪਿਤਾ ਜੀ ਨੇ ਸੋਚਿਆ ਸੀਗਾ ਉਹਨੂੰ, ਉਹ ਸੁਪਨੇ ਨੂੰ ਪੂਰਾ ਕਰੂਗਾ। ਹੋਰ ਬਈ ਠੀਕ ਠਾਕ ਆ?
ਹਾਂਜੀ, ਵਧੀਆ ਵਧੀਆ।
ਤੇ ਮੈਂ ਇਸ ਵੀਡੀਓ ਤੋਂ ਮਸ- ਬਣਾਉਣ ਦਾ ਮਕਸਦ ਹੈ ਕਿ ਜਦੋਂ ਦਾ ਪਿਓ ਦਾ ਸਿਰ ਤੋਂ ਹੱਥ ਚੱਕਿਆ ਗਿਆ, ਤੁਹਾਨੂੰ ਪਤਾ ਘਰ ਦੇ ਹਾਲਾਤ ਥੋੜੇ ਜਿਹੇ ਨਹੀਂ ਸਹੀ ਰਹਿੰਦੇ ਹਨਾ। ਇਸ ਕਰਕੇ ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰੂੰਗਾ ਕਿ ਇੱਕ ਕਿਸਾਨ ਹੋਣ ਦੇ ਨਾਤੇ, ਇੱਕ ਵੀਰ ਦੀ ਹੈਲਪ ਕਰਨ ਦੇ ਨਾਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਕੰਮ ਬਹੁਤ ਸੁਚੱਜਾ। ਇਹ ਵੀਰ ਆਹ ਵੀ ਚੀਜ਼ ਬਣਾਉਂਦਾ ਜਿਹੜੇ ਆਪਣੇ ਗੰਨੇ ਦੇ ਰਸ ਵਾਲੀਆਂ ਜਿਹੜੀਆਂ ਮਸ਼ੀਨਾਂ ਰਿਪੇਅਰ ਕਰਦੇ ਆ। ਆਹ ਦੇਖ ਸਕਦੇ ਹੋ ਤੁਸੀਂ, ਇੱਕ ਇੱਥੇ ਹੀ ਰਿਪੇਅਰ ਕਰਦੇ ਆ, ਵਰਕਸ਼ਾਪ ਤੇ ਜਾਂਦਾ ਪਹਿਲਾਂ, ਸਵੇਰ ਤੋਂ ਲੈ ਕੇ ਸ਼ਾਮ ਤੱਕ ਉੱਥੇ ਕੰਮ ਕਰਦਾ।
ਇਹ ਘਰੇ ਰਿਪੇਅਰ ਕਰ।
ਤੁਹਾਨੂੰ ਪਤਾ ਪਰਿਵਾਰ ਦੀ ਅਹ, ਜਿਹੜੀ ਹਾਲਤ ਆ ਹਨਾ, ਉਹ ਸੁਧਾਰਨ ਦੇ ਲਈ ਬੜਾ ਰਾਤ ਨੂੰ ਬਾਰਾਂ ਬਾਰਾਂ ਇੱਕ ਵਜੇ ਤੱਕ ਇਹ ਪੂਰੀਆਂ ਰਿਪੇਅਰ ਕਰਦਾ। ਜਿਵੇਂ ਦੱਸੀ ਫਿਰ ਵੀਰੇ, ਇਹਦੇ ਵਿੱਚ ਕੀ ਕਰਦੇ ਹੋ ਤੁਸੀਂ?
ਬਈ ਆਪਾਂ ਇਹਦੀਆਂ ਸ਼ਾਫਟਾਂ ਘਸ ਜਾਂਦੀਆਂ, ਉਹ ਵੈਲਡਿੰਗ ਕਰਦੇ ਆ ਵਗੈਰਾ, ਡੱਬੀਆਂ ਇਹਦੀਆਂ ਨਵੀਆਂ ਪਾਉਣੀਆਂ ਪੈਂਦੀਆਂ, ਗਰਾਰੀ ਘਸ ਗਈ ਉਹ ਨਵੀਂ ਪਾਉਣੀ ਪੈਂਦੀ ਆ।
ਹੂੰ ਹੂੰ ਹੂੰ
ਆਹ ਸਾਈਡਲੇ ਗਰਾਰੀਆਂ ਘਸ ਜਾਂਦੀਆਂ, ਇਹ ਵੀ ਨਵੀਆਂ ਪਾਉਣੀਆਂ ਪੈਂਦੀਆਂ।
ਹੂੰ ਮਤਲਬ ਕੁੱਲ ਮਿਲਾ ਕੇ ਜਿੰਨਾ ਵੀ ਇਸ ਮਸ਼ੀਨ ਦਾ ਕੰਮ ਆ ਉਹ ਤੁਸੀਂ ਰਿਪੇਅਰ ਕਰਕੇ ਦਿੰਦੇ ਹੋ।
ਪ੍ਰੋਪਰ ਜਿਹੜੀ ਸਾਰਾ ਜੋ ਸਾਰਾ ਮੈਂ ਰਿਪੇਅਰ ਕਰਕੇ ਜਮਾਂ ਨਵੀਂ ਬਣਾ ਕੇ ਦੇਵਾਂਗੇ।
ਠੀਕ ਹੈ।
ਹਾਂਜੀ, ਤੇ ਕੋਈ ਕੰਪਲੇਂਟ ਨਹੀਂ ਆਊਗੀ। ਬਾਕੀ ਜੇ ਕੋਈ ਕੰਪਲੇਂਟ ਆਊਗੀ, ਅਸੀਂ ਮਗਰ ਜਾਂਦੇ ਹਾਂ ਤੇ ਉੱਥੇ ਰਿਪੇਅਰ ਕਰਕੇ ਆਉਂਦੇ ਹਾਂ।
ਹੂੰ ਹੂੰ
ਕੁਛ ਵੀ ਵੱਡਾ ਫਾਲਟ ਪੈ ਜਾਵੇ ਕੁਛ।
ਹੂੰ ਤੇ ਬਾਈ ਦੱਸਦਾ ਸੀਗਾ ਜਿਹੜੇ ਇਹਨਾਂ ਦੇ ਪੁਰਾਣੇ ਗਾਹਕ ਆ, ਜਿਵੇਂ ਫਾਜ਼ਿਲਕਾ ਤੋਂ ਮਸ਼ੀਨਾਂ ਆਉਂਦੀਆਂ, ਇੱਕ ਤੁਸੀਂ ਦੇਖ ਸਕਦੇ ਹੋ ਪਿੱਛੇ ਵੀ ਪਈ ਆ, ਆ ਆ ਇੱਕ ਆ ਪਈ ਆ, ਇੱਕ ਆ ਪਈ ਆ, ਹੋਰ ਰਿਪੇਅਰ ਕਰਕੇ ਚਲੀਆਂ ਗਈਆਂ।
ਇਹ ਫਾਈਲ ਲਵਾਈ ਹੋਈ ਹੈ।
ਹਾਂ, ਇਹ ਆ ਫਾਜ਼ਿਲਕਾ ਦੀ। ਹਾਂ, ਜਿੰਨੇ ਵੀ ਦੂਰ ਦੂਰ ਤੋਂ ਲੋਕੀ ਜਿਨ੍ਹਾਂ ਨੂੰ ਜਿਹੜੇ ਆਪਦਾ ਕਮਰਸ਼ੀਅਲੀ ਇਹਨੂੰ ਯੂਜ਼ ਕਰਦੇ ਆ, ਉਹ ਇਹਦੇ ਕੋਲੇ ਹੀ ਆਉਂਦੇ ਆ।
ਹਾਂਜੀ, ਇਹ ਫਾਈਲ।
ਜਿਨ੍ਹਾਂ ਨੇ ਪਹਿਲਾਂ ਆਪਦਾ ਕੰਮ ਕਰਵਾਇਆ ਹੋਇਆ, ਅਗਲੀ ਵਾਰ ਨੂੰ ਰਿਪੇਅਰ ਕਰਾਉਣੀ ਆ, ਹੋਰ ਕਿਸੇ ਤੇ ਯਕੀਨ ਨਹੀਂ ਕਰਦੇ, ਕਿਉਂਕਿ ਹੱਥ ਬਹੁਤ ਸੁਚੱਜਾ ਬਾਈ ਦਾ। ਤੇ ਮੈਂ ਸਾਰਿਆਂ ਨੂੰ ਇਹੀ ਅਪੀਲ ਕਰਦਾ ਕਿ ਵੀਰ ਬਣਿਆ ਇੱਕ ਘਰ ਦੀ ਆਪਾਂ ਹੈਲਪ ਕਰਨੀ ਆ, ਸਾਰੇ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ ਜੇ। ਤੇ ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਣਾ ਬੜੀ ਇੰਟਰਸਟਿੰਗ ਕਿ ਦਿਮਾਗ ਹੈ ਵੀਰ ਦਾ ਬਹੁਤ ਵਧੀਆ। ਆਹ ਤੁਸੀਂ ਅੱਜ ਕੱਲ੍ਹ ਦੇਖਿਆ ਹੋਣਾ ਬੜਾ ਚੱਲ ਰਿਹਾ ਕਿ ਲੋਕੀ ਪਟਾਸ ਵਾਲੀਆਂ ਜਿਵੇਂ ਗੰਨਾਂ ਬਣਾਉਂਦੇ ਹਨਾ, ਉਹ ਇੱਕ ਤਾਂ ਆਪਾਂ ਵੈਸੇ ਐਂ ਕਰਕੇ ਐਵੇਂ ਮਾਰਦੇ ਆ।
ਗੰਨਾ ਜੀ।
ਆਹ ਦੇਖੋ ਇਹਨਾਂ ਨੇ ਗੰਨ ਬਣਾਈ ਆ ਸਪਰਿੰਗ ਵਾਲੀ, ਆਹ ਸਪਰਿੰਗ ਵਾਲੀ ਆ, ਐਵੇਂ ਕਰਕੇ ਚੱਲਦੀ ਹੈ ਤੇ ਬੜੀ ਹੈਵੀ ਆ।
ਇਹ ਸਪਰਿੰਗ ਭਰਿਆ ਜੀ।
ਮੈਂ ਚਲਾ ਕੇ ਵੀ ਤੁਹਾਨੂੰ ਦਿਖਾ ਦਿੰਦੇ ਆ। ਪਾਈ ਇਹ ਚ ਪਟਾਸ ਪਾਈ, ਉਹ ਪਈ, ਟੇਢਾ ਨਾ ਕਰੀ, ਐ ਫਰੇਮ ਟੇਢਾ ਨਾ ਕਰ, ਉਸੇ ਤੇ ਰਹਿਣ ਦੇ।
ਇੱਥੇ ਰੱਖ।
ਇਹ ਖਾਲੀ ਹੁਣ ਚੱਲੂਗੀ। ਆ ਕਿਉਂਕਿ ਨਾ ਥੋੜਾ ਪਟਾਸ ਹੋਈ ਪਈ ਹੈ ਹਨਾ, ਉਹਦੇ ਕਰਕੇ ਆ। ਦੇਖ ਸਕਦੇ ਹੋ ਤੁਸੀਂ ਵੀ ਕਿੱਡੀ ਵਧੀਆ ਗੰਨ ਬਣੀ ਹੈ, ਸੇਫਟੀ ਵੀ ਆ, ਜਿਵੇਂ ਹੱਥ ਨਹੀਂ ਛਣਕਦਾਗਾ। ਤੇ ਸਾਰਿਆਂ ਨੂੰ ਬੇਨਤੀ ਕਰਦੇ ਆ ਬਈ ਮੌਕਾ ਜ਼ਰੂਰ ਦਿਓ ਵੀਰ ਨੂੰ ਸੇਵਾ ਦਾ, ਜਿਹੜਾ ਕੰਮ ਹੋਊਗਾ ਕੰਮ ਬਹੁਤ ਸੁਚੱਜਾ ਹੋਊਗਾ। ਤੇ ਆ ਵੀ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਇਹਦੀ ਵੀਡੀਓ ਵੱਖਰੀ ਬਣਾਵਾਂਗੇ ਜਦੋਂ ਇਹ ਚੱਲਦਾ ਹੋ ਜਾਊਗਾ। ਹਾਲਾਂਕਿ ਹਲੇ ਵੀ
ਹਾਂ, ਇਹਦਾ ਥੋੜਾ ਕੰਮ ਰਹਿ ਗਿਆ, ਮੋਟਰ ਲਾਈ ਸੜ ਗਈ ਸੀ, ਉਹ ਬਦਲਣੀ ਹੈ।
ਹੂੰ ਇੱਕ ਆ ਜਿਵੇਂ ਮੋਟਰ ਪਈ ਆ, genrator ਪਈ ਆ।
ਇਹ ਖਰਾਬ ਹੋ ਗਈ ਨਾ, ਬਦਲੇ ਬਦਲੇ
ਅੱਛਾ, ਇਹ genrator ਵਰਕਿੰਗ ਹੋ ਗਿਆ ਸੀ ਨਾ?
ਸਾਰਾ ਹੋ ਗਿਆ ਜੀ, ਉਹ ਮੋਟਰ ਖਰਾਬ ਹੋ ਗਈ ਸੀ।
ਹੂੰ ਵੀ ਇਹ ਉਹ ਬਣਾਉਣ ਲੱਗ ਗਏ ਸੀ ਬਿਜਲੀ ਹਨਾ, ਵੀ ਇੱਕ ਵਾਰੀ ਆਪਾਂ ਗੇੜਾ ਪਾ ਕੇ।
ਹਾਂਜੀ ਹਾਂਜੀ। ਇਹਦੇ ਖਰਾਬ ਖਰਾਬ ਚੱਲਦੀ ਰਹੀ ਹੈ, ਵੈਲਡਿੰਗ ਚੱਲਦਾ ਇਹ ਤੇ
ਹੂੰ ਅੱਛਾ, ਖਰਾਦ ਵੀ ਤੇ ਵੈਲਡਿੰਗ ਇਹ ਤੇ ਇਸੇ ਤੇ ਚਲਾਉਂਦੇ ਸੀਗੇ, ਕਿਉਂਕਿ ਡੈਡੀ ਇਹਨਾਂ ਦੇ ਘਰੇ ਹੀ ਕੰਮ ਕਰਦੇ ਸੀਗੇ, ਆਪਦਾ ਜਿਹੜਾ ਵੀ ਜਿੰਨਾ ਵੀ ਹੁੰਦਾ ਸੀ ਕੰਮ ਉਹ ਆਪ ਹੀ ਕਰਦੇ ਸੀ।
ਚਲਾਉ ਚਲਾਉਂਦੇ ਸੀਗੇ ਜੀ।
ਤੇ ਕਹਿੰਦੇ ਵੀ ਇਸੇ ਤੇ ਚਲਾਉਂਦੇ ਸੀ ਉਹ, ਕਿਉਂਕਿ ਬਿਜਲੀ ਦਾ ਕਨੈਕਸ਼ਨ ਹੈ ਨਹੀਂ ਸੀਗਾ। ਹੁਣ ਥੋੜਾ ਜਿਹਾ ਇਹਦੀਆਂ ਪੁਲੀਆਂ ਪਾਲੀਆਂ ਚੇਂਜ ਕਰਨ ਵਾਲੀਆਂ ਪਈਆਂ, ਇਹ ਵੀ ਤੁਹਾਨੂੰ ਚਲਾ ਕੇ ਦਿਖਾਵਾਂਗੇ ਆਉਣ ਵਾਲੇ ਸਮੇਂ ਦੇ ਵਿੱਚ।
ਬਾਕੀ ਚਾਲੂ ਹਾਲਤ 'ਚ ਜੀ।
ਤੇ ਵੀਰ ਨੂੰ ਜ਼ਰੂਰ ਮੌਕਾ ਦਿਓ ਤੇ ਸਾਰਿਆਂ ਨੂੰ ਬੇਨਤੀ ਆ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਜੀ।
ਤੁਹਾਡਾ ਪਾਸ ਸ਼ਾਇਦ ਵੀਡੀਓ ਹੋਣੀ ਆ ਫੋਨ 'ਚ ਜੇ ਬਣਾਈ।
ਕਰਦੇ ਬੀਬਾ।